ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਕਰਦੇ ਆਪਣੇ YouTube channel Majha_Diaries ਤੇ। ਇਹ ਤੁਹਾਨੂੰ ਵੀਡੀਓ ਅਸੀਂ ਦਿਖਾ ਰਹੇ ਹਾਂ ਪਿੰਡ ਕੁਰਾਲੀਆਂ ਦੀ।
ਇਹਨਾਂ ਜਿਹੜੇ ਖਾਲਸੇ ਨੇ, ਖਾਲਸਿਆਂ ਦੇ ਨਾਲ ਮਿਲ ਕੇ ਬੜੀ ਏਕਤਾ ਸਭ ਤੋਂ ਵੱਡੀ ਗੱਲ ਨੂਰ ਸਾਹਿਬ, ਇਹ ਅਸੀਂ ਵੀ ਆਜ਼ਾਦ ਲੋਕ ਚੈਨਲ ਵੱਲੋਂ ਤੁਹਾਨੂੰ ਸਲੂਟ ਕਰਦੇ ਹਾਂ ਕਿ ਅੱਜ ਇਹਨਾਂ ਹੜ੍ਹਾਂ ਦੇ ਵਿੱਚ ਖਾਲਸਾ ਔਰ ਮੁਸਲਿਮ ਭਾਈਚਾਰਾ ਇੱਕ
ਉੱਥੇ ਗਏ ਸੀਗੇ ਬੀਬੀ ਖੀਵੀ ਜੀ ਸੇਵਾ ਸੋਸਾਇਟੀ ਵੱਲੋਂ। ਉਹਨਾਂ ਨੇ ਆਪਣੇ ਰਾਹਤ ਸਮੱਗਰੀ ਲੈ ਕੇ ਗਏ ਸੀਗੇ ਹੜ੍ਹ ਪੀੜਤਾਂ ਦੇ ਲਈ। ਤੇ ਇਹ ਹਰ ਘਰ ਦੇ ਵਿੱਚ ਜਾ ਜਾ ਕੇ ਉਹਨਾਂ ਨੂੰ ਦੇ ਰਹੇ ਸੀਗੇ ਰਾਹਤ ਸਮੱਗਰੀ, ਜੋ ਕਿ ਕੋਈ ਵੀ ਇਸ ਸੇਵਾ ਤੋਂ ਵਾਂਝਾ ਨਾ ਰਵੇ, ਕਿਉਂਕਿ ਇੱਥੇ ਬਹੁਤ ਹੀ ਪਾਣੀ ਆਇਆ ਸੀ। ਇਹ ਪਿੰਡ ਮਤਲਬ ਕਿ ਡੇਰਾ ਬਾਬਾ ਨਾਨਕ ਦੇ ਲਾਗੇ ਜਾ ਕੇ ਪੈਂਦਾ ਆ, ਤੇ ਇੱਧਰ ਵਾਲੀ ਸਾਈਡ ਤੇ ਬਹੁਤ ਹੀ ਪਾਣੀ ਆਇਆ ਸੀਗਾ।
ਹਾਂਜੀ ਹਾਂਜੀ। ਹਾਲ ਪਾਣੀ ਕੁਝ ਵੀ ਨਹੀਂ ਆਇਆ ਤੇ ਗੱਡੀਆਂ ਨੇ
ਪਾਣੀ ਦਾ ਰਾਤ ਦਾ ਫੇਰ ਵਧਿਆ।
ਹੂੰ।
ਅਗਲੇ ਪਿੰਡ ਆ ਜਾਓ।
ਵੇਖੀ ਇਹਨਾਂ ਦੀ ਵੀਡੀਓ।
ਚਲਿਏ ਅੱਗੇ।
ਅੱਗੇ ਜਾਂਦੇ, ਅੱਗੇ ਪਾਣੀ ਪਾਣੀ ਹੈ।
ਤੁਸੀਂ ਦੇਖ ਸਕਦੇ ਹੋ ਸਾਂਝੇ ਤੌਰ ਦੇ ਉੱਤੇ ਜਿਹੜਾ ਇੱਥੇ ਆ ਕੇ ਲੋਕਾਂ ਦੀ, ਹੜ੍ਹ ਪੀੜਤ ਲੋਕ ਜਿਹੜੇ ਨੇ ਉਹਨਾਂ ਦੀ।
ਧਿਆਨ ਨਾਲ।
ਦਸ ਦਵਾਈਆਂ, ਆਟਾ, ਪਾਣੀ, ਆਟਾ ਸੰਗਤ ਨੂੰ।
ਹਰਗੁਣ ਕਾਗਜ਼ ਭਰਨਾ ਜੀ।
ਪਰੇ ਕਰ ਤੂੰ।
ਉਹ ਬਿਜੀ ਦੇਖ ਸਕਦੇ
ਪਾਣੀ ਦਾ
ਇਹ ਜੋ ਹੈ।
ਮਦਦ ਕਰਦਾ
ਹਾਂ, ਇਹ ਆਟੇ ਦੀ ਬੋਰੀ ਦਿਓ ਇੱਧਰ।
ਤੇਜ਼ ਆਉਂਦੇ ਆ।
ਇਹ ਤਿੰਨ ਘਰ ਹੈਗੇ, ਦੋ ਦੋ ਡੱਬੇ ਤਿੰਨ।
ਹਾਂਜੀ, ਦੋ ਦੋ ਡੱਬੀਆਂ ਸਭ ਸਾਰਾ
ਕਿੱਧਰ ਜਾਣਾ?
ਇਹ ਡੇਰਾ ਹੈਗਾ ਜਿਹੜਾ ਨਹੀਂ ਇੱਥੇ ਫੜਾ ਦਿੰਦੇ, ਆਪੇ ਦੇਣਗੇ ਅੱਗੇ। ਚਲਿਏ ਆਪਾਂ ਅੱਗੇ ਨੂੰ ਚਲੀਏ ਯਾਰ।
ਅੱਛਾ, ਅੱਗੇ ਨਿਕਲੀਏ।
ਅੱਗੇ ਨਹੀਂ, ਪਾਣੀ ਤਾਂ ਮੇਨ ਅੱਗੇ ਹੈ। ਇਹ ਤਾਂ ਟ੍ਰੇਲਰ ਹੈ ਭਾਜੀ।
ਅੱਛਾ,
ਅੱਗੇ ਤਾਂ ਪਿੰਡ ਡੁੱਬੇ ਪਏ ਪੂਰੇ। ਇਹ ਟ੍ਰੇਲਰ ਹੈ। ਅੱਗੇ ਟਰੱਕ ਗੱਡੀਆਂ ਥੋੜੀ ਜਾਣੀਆਂ, ਟਰੈਕਟਰਾਂ ਜਾਵਾਂਗੇ ਬਹਿ ਕੇ।
ਓਕੇ ਓਕੇ। ਹਾਂ ਹਾਂ, ਅੱਛਾ, ਉੱਥੇ ਪਾਰਕ ਕਰਕੇ ਆਪਾਂ ਉੱਧਰ ਨਿਕਲਣਾ।
ਇਹ ਤਾਂ ਟ੍ਰੇਲਰ ਹੈਗਾ, ਪਿੱਛੇ ਤਾਂ ਅੱਗੇ ਹੈ ਪੂਰੀ। ਉਹ ਤਾਂ ਕਹਿੰਦੇ ਪਿਆ, ਇਹ ਤਾਂ ਚਲੀਏ ਅੱਗੇ ਨੂੰ।
ਪਾਣੀ ਦੇ, ਪਾਣੀ ਕੱਢ ਦੋ ਯਾਰ ਆਪਣਾ ਛੇਤੀ ਜਾਵੇ ਕੱਢੇ ਤਾਂ ਅੱਛਾ ਬੋਤਲਾਂ ਕੱਢ ਦੋ। ਉਹ ਮਾਤਾ ਜੀ ਦੇ ਕੇ ਆਓ। ਚਲੋ ਬੈਠੋ ਗੱਡੀਆਂ 'ਚ ਯਾਰ।
ਚਲੋ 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 ਚਲੋ।
ਚਲੋ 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 ਚਲੋ।
ਇੱਕ ਮਿੰਟ ਸ਼੍ਰੀ।
ਬੰਨ ਬੁੰਨ ਟੁੱਟ ਜਾਂਦੇ ਤੇ ਖੇਤਾਂ 'ਚ ਆ ਜਾਂਦਾ ਨਾ ਪਾਣੀ।
ਹੈ, ਇਹ ਕਿਹੜੀ ਨਹਿਰ ਆ?
ਹੈਂ?
ਇਹ ਕਿਹੜੀ?
ਇੱਧਰ ਰੱਖੋ, ਬਹੁਤੀ ਨਾ ਆਉਣ ਲਈ ਜਾ ਸਿੱਧੇ।
ਖੇਤਾਂ 'ਚ ਨਾ ਵੜ ਜੇ।
ਨਹੀਂ ਵੜਦੀ।
ਉਹ ਆਣੀ ਯਾਰ। ਉਹ ਟਰਾਲੀ ਜਿੱਥੇ ਗਈ ਉੱਥੇ ਵੜ
ਮਿੱਟੀ ਨਜ਼ਰ ਆਉਂਦੀ ਨਾ, ਮਿੱਟੀ ਨਜ਼ਰ ਆਉਂਦੀ, ਉੱਥੋਂ ਕੱਟਣੀ ਚਾਲੂ ਕਰੋ।
ਐ ਨੂੰ ਕਰੋ।
ਗੱਡੀਆਂ ਫਸ ਗਈਆਂ।
ਆ ਮਿੱਟੀ ਤੋਂ ਕੱਟਣੀ ਚਾਲੂ ਕਰ ਦਿਓ।
ਆਓ ਉੱਚੇ ਇੱਧਰ ਨੂੰ।
ਲੈਫਟ ਕਰ ਦਿਓ, ਲੈਫਟ। ਮੋੜ ਤੋਂ, ਮੋੜ ਤੋਂ ਕੱਟ ਦਿਓ।
ਲੈਫਟ।
ਇੰਨੀਆਂ ਗੱਡੀਆਂ ਲੱਗ ਜਾਣਗੀਆਂ ਇੱਥੇ?
ਵੀਡੀਓ ਤਾਂ ਬਣਾਉਣੀ ਸੀ।
ਲੱਗ ਜਾਣੀਆਂ, ਲੱਗ ਜਾਣੀਆਂ, ਤੁਸੀਂ ਜਾਣ ਦਿਓ ਗਾਂਹ। ਗੱਡੀਆਂ ਉਹ ਤਾਂ ਚੜ੍ਹ ਲੈਣੀ ਆਪਾਂ।
ਉਹ
ਇੱਧਰ ਨੂੰ
ਇੱਧਰ ਨੂੰ ਕਰੋ ਐ।
ਸਰਿਆ ਹੀ ਆਪਾਂ। ਉਹ ਸਿੱਧੀ ਲਾ ਦੇ ਤਾਂ।
ਇਹ ਪੱਕੇ ਤੇ ਲਾ ਜਾਓ, ਪੱਕੇ।
ਇੱਧਰ ਨੂੰ, ਇੱਧਰ ਨੂੰ ਜਾਣ ਦਿਓ ਸਿੱਧੀ।
ਗਾਂਹ ਅੱਗੇ ਕਰਦੇ, ਅੱਗੇ।
ਇੱਥੇ ਕਿੱਥੇ ਮੈਂ
ਅੱਗੇ ਕਰਦੇ, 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 ਅੱਗੇ ਕਰਦੇ ਹੋਰ। ਚੱਲ।
ਆਪਾਂ ਇੱਧਰ ਲਾ ਦੇਣੇ ਨਾ ਇੱਥੇ। ਬਾਕੀ ਗੱਡੀਆਂ ਇੱਧਰ ਸਾਈਡ ਤੇ ਲੱਗ ਜਾਣਗੀਆਂ। ਉੱਧਰ ਜੋ ਸਾਰੇ ਆ।
ਗੱਡੀ ਲੌਕ ਕਰ ਦੇਣਾ।
ਬੰਦ ਕਰ ਦੇ ਫੋਨ ਯਾਰ, ਨਾ ਕਰ, ਬੰਦ ਕਰ ਦੇ।
ਅੱਗੇ ਪਿੰਡ ਹੈਗਾ ਥੋਬਾ ਤੇ ਆਹ ਰਾਹ ਜਾਂਦਾ, ਇੱਥੋਂ ਜਾ ਨਹੀਂ ਸਕਦਾ ਕੋਈ। ਪਹਿਲਾਂ ਕਿਸ਼ਤੀਆਂ ਚੱਲਦੀਆਂ, ਕਿਸ਼ਤੀਆਂ ਹੁਣ ਬੰਦ ਕਰਤੀਆਂ। ਕਿਉਂ?
ਇੱਥੇ ਤਾਂ ਕਾਫੀ ਜ਼ਿਆਦਾ ਕੰਮ ਖਰਾਬ ਹੈ।
ਕੰਮ ਵੀ ਖਰਾਬ ਆ ਤੇ ਲੋਕ ਵੀ ਨਹੀਂ ਹਟਦੇ।
ਹਾਂ, ਇਹ ਹਟਦੇ, ਇਹ ਗੱਲ ਸਹੀ ਹੈ।
ਸਾਰਾ ਕੁਝ ਮਿਲਣ ਦੇ ਬਾਵਜੂਦ ਵੀ ਮੇਲਾ ਲਾਇਆ।
ਔਰ ਪਿੱਛੇ ਹੀ ਦੇਖਦੀ ਹੈ ਰਾਸ਼ਨ ਰਾਸ਼ਨ ਦਾ।
ਹਾਂ, ਹਾਂ, ਹਾਂ।
ਉਹਨੇ ਜਨਾਨੀ ਕੀ ਕੀਤਾ, ਰਾਸ਼ਨ ਲੈ ਕੇ ਦੋ ਵਾਰੀ ਲੁਕਾ ਤਾ ਬੂਟਿਆਂ 'ਚ। ਇਹ ਲੈਣ ਆ ਗਏ।
ਇਹੀ ਤੇ ਗੁੱਸਾ ਚੜ੍ਹਦਾ ਨਾ ਫਿਰ ਉਹਨਾਂ ਦੇ।
ਜਿਹੜਾ ਪਿਆ ਏ।
ਆਟਾ ਲੈ ਲਓ।
ਘਰੇ ਚੱਲ ਜਾਓ ਬਾਈ ਜੀ, ਅੱਗੇ ਤੁਰੇ ਚਲੋ, ਅੱਗੇ ਚੱਲ ਜਾਓ, ਘਰੇ ਮਿਲੇਗਾ ਤੁਹਾਨੂੰ।
ਅੱਗੇ ਤੁਰੇ ਚਲੋ ਯਾਰ।
ਤੁਸੀਂ ਬੋਤਲ ਫੜੋ। ਅੱਛਾ, ਜੇਬ ਭਰੀ ਆ।
ਆਟਾ ਫੜੋ ਯਾਰ, ਅੱਗੇ ਲੈ ਚਲੋ।
ਹੁਣ ਨਿਕਲ ਜਾਣਾ
ਪਾਣੀ
ਹੋਰ ਜਿਹੜੀ ਚੀਜ਼ ਨਹੀਂ ਆਈ ਉਹ ਵੀ।
ਇਹ ਫੜੋ ਜੀ, ਬੋਤਲਾਂ ਬੋਤਲਾਂ ਇਹਨਾਂ ਦੀਆਂ। ਇਹ ਫੜੋ ਰਾਸ਼ਨ।
ਆਈਓ, ਆਓ ਅੱਗੇ ਆਓ।
ਚਲੋ ਅੱਗੇ ਯਾਰ, ਅੱਗੇ ਲੈ ਜਾਈ ਜੋ।
ਬਾਈ ਇਹ ਘਰ
ਸਰਪੰਚ ਸਾਹਿਬ, ਸਾਡੀ ਗੱਡੀ ਕੀ ਭਰੀ ਪਈ ਸਮਾਨ ਦੀ, ਦੂਜੀ ਕੋਈ ਟਰਾਲੀ ਨਹੀਂ ਹੈਗੀ, ਉਹ ਜਿੱਕੋ ਵਾਰ ਲੱਦ ਕੇ ਲੈ ਜਾਈਏ।
ਟਰਾਲੀ ਗਲੀਆਂ 'ਚ ਨਹੀਂ ਨਾ ਜਾਣੀ ਭਾ।
ਉੱਥੇ ਹੀ ਜਾ ਸਕਦੀ, ਇੱਥੇ ਤੱਕ ਉੱਥੇ ਤੱਕ ਅਸੀਂ ਭਰ ਲਾਂਗੇ ਸਮਾਨ। ਚੱਲ ਠੀਕ ਹੈ, ਕੋਈ ਟਰਾਲੀ ਦੇ ਦਿਓ, ਸਮਾਨ ਇਕੱਠਾ ਲੱਦ ਮੰਗਾ ਲੈਣੇ, ਕਿਉਂਕਿ ਸਫੈਦਾ ਰਾਤ ਪੈ ਨਹੀਂ ਸਕਦਾ, ਸਮਾਨ ਬਹੁਤ ਹੈਗਾ, ਟਰਾਲੀ ਚ ਲੱਦ ਲਈ ਇੱਕੋ ਵਾਰੀ।
ਆਓ ਜੀ, ਲੱਗੇ ਲਗਾ ਘਰਾਂ ਵਾਲੇ, ਇੱਧਰ ਆਓ।
ਇਧਰ ਆਓ ਨੀ, ਇਧਰ ਆਓ। ਹਾਂ, ਅੱਜ ਤੱਕ ਲਾ ਹੈ ਨਹੀਂ ਪਏ ਪੈਂਦੇ 5 ਮਿੰਟ ਲਾਸਟ ਬਗੈਰ ਵੀਡੀਓ ਬਣਾ ਲੈਣੀ ਹੈ।
ਉਹ ਕਹਿੰਦੇ ਘਰੋਂ ਘਰੀ ਜਾਓ ਤੇ ਘਰੋਂ ਘਰੀ ਆ ਤੇ ਸਾਰੇ।
ਪਾਣੀ ਜਿਹਾ ਵੇਖ ਲਓ, ਕੰਧਾਂ ਗਿੱਲੀਆਂ ਹੀ ਆ। ਆ ਦੇ ਦੇ ਕੰਧਾਂ ਲਿਬੜੀਆਂ ਆ, ਚਾਰੇ ਗਾ ਤੇ ਆ ਵੇਖੋ ਕੋਠੇ ਡਿੱਗੇ। ਤੂੜੀ ਹੈ ਉਹ ਭਿੱਜ ਗਈ ਆ। ਆ ਤੂੜੀ ਪਈ ਆ, ਵੇਖੋ ਕੀ ਹਾਲ ਆ। ਵੇਖਦਾ ਬਾਬਾ ਜੀ, ਹੈਂ। ਇਹਨਾਂ ਦਾ ਪਾਣੀ ਜਦੋਂ ਮੈਂ ਰਾਤ ਦੇ 2 ਵਜੇ ਨਾ ਹਿਸਾਬ ਨਾਲ ਵੀ ਨਿਆਣੇ ਤੇ ਆਹ ਕੱਢ ਕੇ ਖੜਿਆ ਵਾ ਮੁੰਡਾ ਸੀ ਮੇਰਾ ਤਗੜਾ।
ਇਹਨਾਂ ਦੇ ਘਰ ਪਾਣੀ ਆ।
ਕੋਠੇ ਚੜੇ ਜੀ।
ਇੱਧਰ ਪਰਲੇ ਪਾਸੇ ਰਾਹ ਨਹੀਂ ਹੁੰਦਾ।
ਮੁੰਡਾ ਆਉਣ ਲੱਗੇ ਕਹਿੰਦਾ।
ਇੱਧਰ ਬੰਦੇ ਆਏ ਸੀਗੇ, ਉਹ ਪੈਦਲ ਨਾ, ਕੋਈ ਹੋਰ ਹੀ ਬੰਦੇ ਸੀ ਦੂਜੇ ਗਰੁੱਪ ਦੇ ਕੋਈ, ਤੇ ਉਹਨਾਂ ਨੇ ਉਹ ਪਤੀਲਾ ਰੱਖਿਆ ਵੱਡਾ ਜਿਹਾ, ਉਹਦੇ ਸਮਾਨ ਰੱਖਿਆ, ਉਹ ਦੇ ਕੇ ਉਹਨਾਂ ਨੂੰ ਕਿਹਾ ਸੀ ਇੱਧਰ ਆ ਕੇ ਦੇ ਗਏ ਉਹ ਤਰਪਾਲਾਂ, ਇਹ ਉਹ ਸਮਾਨ ਦੇ ਗਏ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਮਾਤਾ ਖੀਵੀ ਜੀ ਸੇਵਾ ਸੁਸਾਇਟੀ ਵਾਲੇ ਪ੍ਰਧਾਨ ਜੀ ਸਾਡੇ ਸਤਿਕਾਰਯੋਗ ਅੱਜ ਪਹੁੰਚੇ ਨੇ ਪਿੰਡ ਕੁਰਾਲੀਆਂ ਦੇ ਵਿੱਚ। ਤੁਸੀਂ ਵੇਖ ਸਕਦੇ ਹੋ ਪਿੰਡ ਦਾ ਚਾਰ ਚੁਫੇਰਾ, ਆਹ ਵੇਖੋ ਕੀ ਹਾਲਾਤ ਨੇ, ਪਾਣੀ, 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 ਪਾਣੀ। ਤੇ ਬੜੀ ਵੱਡੀ ਸੇਵਾ ਇਹਨਾਂ ਨੇ ਕੀਤੀ ਆ। ਵੇਖੋ, ਕਿਸੇ ਵੇਲੇ ਹੁੰਦਾ ਵੀ ਸੇਵਾਦਾਰਾਂ ਨੂੰ ਚਲੋ ਸੁੱਕੇ ਥਾਂ ਤੇ ਖਲੋ ਕੇ ਵਰਤਾ ਕੇ ਤੇ ਵਾਪਸੀ ਦੀ ਵੀ ਕਾਹਲੀ ਹੁੰਦੀ ਆ, ਪਰ ਇਹਨਾਂ ਨੇ ਡੋਰ ਟੂ ਡੋਰ ਜਾ ਕੇ ਸਰਵਿਸ ਕੀਤੀ ਆ। ਅਸੀਂ ਬੜਾ ਧੰਨਵਾਦ ਕਰਦੇ ਇਹਨਾਂ ਦਾ, ਸਮੂਹ ਸੇਵਾਦਾਰਾਂ ਦਾ। ਹਰ ਇੱਕ ਪ੍ਰਕਾਰ ਦੀ ਸੇਵਾ ਸਹੂਲਤ ਲੈ ਕੇ, ਮੈਡੀਕਲ ਸਹੂਲਤ, ਰਾਸ਼ਨ ਵਗੈਰਾ ਇੱਥੇ ਪਹੁੰਚੇ ਆ। ਸਾਡੇ ਵੱਲੋਂ ਬਹੁਤ ਬਹੁਤ ਧੰਨਵਾਦ ਇਹਨਾਂ ਜੀ ਦਾ। ਤੇ ਇਹਨਾਂ ਨੇ ਆਪਣੀ ਸਾਰੀ ਸੇਵਾਦਾਰਾਂ ਦੀ ਜਥੇਬੰਦੀ ਦੇ ਨਾਲ ਜਿਹੜਾ ਡੋਰ ਟੂ ਡੋਰ ਜਾ ਕੇ ਜਿਹੜਾ ਉਹ ਰਾਸ਼ਨ ਵਰਤਾ ਰਹੇ ਆ, ਕਿਉਂਕਿ ਆ ਪਾਣੀ ਦਾ ਲੈਵਲ ਜਿਹੜਾ ਘਟ ਗਿਆ ਜੇ ਵੇਖ ਸਕਦੇ ਹੋ, ਫਿਰ ਵੀ ਆ ਪਾਣੀ ਆ ਪਿੰਡ ਦੇ ਕਾਫੀ ਅੰਦਰ ਗਿਆ ਸੀਗਾ। ਹੁਣ ਜਿਹੜਾ ਪਾਣੀ ਉਹ ਲੱਥਾ। ਤੇ ਆ ਵੇਖੋ ਅਗਾੜੀ ਵੀ ਪਾਣੀ ਪਾਣੀ ਨਜ਼ਰ ਆਉਂਦਾ ਪਿਆ। ਇਹਨਾਂ ਦੇ ਨਾਲ ਸਰਦਾਰ ਅੰਮ੍ਰਿਤਪਾਲ ਸਿੰਘ ਜੀ, ਇਨਫੋਰਮੇਸ਼ਨ ਆਫੀਸਰ ਦਰਬਾਰ ਸਾਹਿਬ ਤੋਂ ਪਹੁੰਚੇ ਨੇ ਤੇ ਹਰਮੀਤ ਭਾਜੀ ਪ੍ਰਧਾਨ ਜੀ ਉਹਨਾਂ ਦੇ ਬੇਟੇ ਜਿਹੜੇ ਨੇ, ਇਹਨਾਂ ਨੇ ਬੜਾ ਉਤਸ਼ਾਹ ਵਿਖਾਇਆ, ਕਿਉਂਕਿ ਇਹਨਾਂ ਨੇ ਵੀ ਪਾਣੀ ਕਾਫੀ ਆ, ਤੁਸੀਂ ਇਹਨਾਂ ਦੀ ਪੈਂਟ ਵੇਖ ਸਕਦੇ ਹੋ, ਪੱਟਾਂ ਤੱਕ ਪਾਣੀ ਆਇਆ ਸੀਗਾ ਇਹਨਾਂ ਦੇ। ਪਾਣੀ ਦੇ ਵਿੱਚੋਂ ਦੀ ਜਾ ਕੇ ਇਹਨਾਂ ਨੇ ਡੋਰ ਟੂ ਡੋਰ ਜਿਹੜੀ ਆ ਉਹ ਸੇਵਾ ਕੀਤੀ ਆ। ਅਸੀਂ ਧੰਨਵਾਦ ਕਰਦੇ ਹਾਂ ਸਰਦਾਰ ਹਰਮੀਤ ਸਿੰਘ ਜੀ ਸਲੂਜਾ ਸਾਹਿਬ, ਪ੍ਰਧਾਨ ਸਾਹਿਬ, ਇਹਨਾਂ ਦੇ ਨਾਲ ਸਰਦਾਰ ਅੰਮ੍ਰਿਤਪਾਲ ਸਿੰਘ ਜੀ, ਇਨਫੋਰਮੇਸ਼ਨ ਆਫੀਸਰ ਦਰਬਾਰ ਸਾਹਿਬ, ਡੋਰ ਟੂ ਡੋਰ ਜਾ ਕੇ ਜਿਹੜਾ ਉਹ ਸੰਗਤਾਂ ਦੀ ਸੇਵਾ ਸਾਰ ਲੈਂਦੇ ਪਏ ਆ।
ਉਧਰ ਭਾਜੀ ਪਾਣੀ ਬੜਾ ਆਇਆ ਉਧਰ।
ਆਹ ਪਾਣੀ ਪਾਣੀ ਆ ਚਾਰ ਚੁਫੇਰੇ, ਤੁਸੀਂ ਵੇਖ ਸਕਦੇ ਹੋ ਪਾਣੀ ਦੀਆਂ ਲਹਿਰਾਂ ਹੀ ਆ। ਹਾਲਾਂਕਿ ਪਾਣੀ ਬੜਾ ਥੱਲੇ ਚਲ ਗਿਆ, ਨਹੀਂ ਤਾਂ ਸਾਰੇ ਪਿੰਡ ਦੇ ਵਿੱਚ ਜਿਹੜਾ ਉਹ ਪਾਣੀ ਪਾਣੀ ਸੀਗਾ।
ਉਧਰ ਵੇਖੋ।
ਤੇ ਬੁਰਾ ਹਾਲ ਸੀਗਾ ਪਾਣੀ ਦੇ ਨਾਲ ਲੋਕਾਂ ਦੀਆਂ। ਆਹ ਵੇਖੋ ਘਰਾਂ ਦੇ ਵਿੱਚ ਆਹ ਪਾਣੀ ਦੇ ਵਿੱਚੋਂ ਜਿਹੜੀ ਸੰਗਤ ਹੈ ਵਿਚਾਰੀ ਆ ਰਹੀ ਹੈ, ਪਾਣੀ ਦੇ ਵਿੱਚ ਲੋਕ ਖੜੇ ਨੇ।
ਜਾਓ ਜਾ ਕੇ, ਮੈਂ ਤਾਂ ਹੁਣੀ ਵੇਖ ਲੈਂਦੀ ਘਰ ਸਾਡਾ ਵੀ, ਹਨਾ। ਕੌਣ ਆ ਗਏ ਨੇ ਹੁਣ? ਹਾਂ।
ਕਿੱਥੇ ਆ ਤੁਹਾਡਾ ਘਰ ਭੈਣ ਜੀ?
ਹਾਂ, ਉਹ ਅੱਗੇ ਮੋੜ ਤੇ ਰੁੱਖਾਂ ਦੇ।
ਹਾਂਜੀ ਭੈਣ ਜੀ, ਸਤਿ ਸ੍ਰੀ ਅਕਾਲ ਜੀ। ਤੇ ਤੁਹਾਡਾ ਪਿੰਡ ਕੁਰਾਲੀਆਂ ਵਾ?
ਹਾਂਜੀ, ਹਾਂਜੀ।
ਅੱਛਾ ਜੀ। ਤੇ ਪਾਣੀ ਆਏ ਨੂੰ ਤਾਂ ਅੱਜ 5-4 ਦਿਨ ਹੋ ਚੁੱਕੇ ਆ ਤੇ ਪਾਣੀ ਅਜੇ ਵੀ ਆ ਗਲੀ ਦੇ ਵਿੱਚ ਪੂਰਾ ਭਰਿਆ ਪਿਆ। ਅੱਧਾ ਪਿੰਡ ਤੁਹਾਡਾ ਪਾਣੀ ਨਾਲ ਡੁੱਬਿਆ?
ਹਾਂਜੀ, ਲੱਕ ਲੱਕ।
ਤੇ ਤੁਹਾਡਾ ਘਰ ਅਜੇ ਵੀ ਡੁੱਬਾ ਪਿਆ?
ਹਾਂਜੀ, ਡੁੱਬਾ ਪਿਆ।
ਅੱਛਾ।
ਬਹੁਤ ਨੁਕਸਾਨ ਆਇਆ, ਬੈੱਡ, ਹਰ ਇੱਕ ਚੀਜ਼ ਮਤਲਬ ਕਿ ਖਰਾਬ ਹੋ ਗਈ ਆ।
ਘਰ ਬਚਿਆ?
ਨਾ ਜੀ।
ਅੱਛਾ।
ਉਹ ਕੰਧਾਂ ਵੀ ਢੱਠ ਗਈਆਂ, ਕੋਠੇ ਤੋਂ ਬਾਲੇ ਵੀ ਡਿੱਗ ਗਏ।
ਅੱਛਾ, ਜਦੋਂ ਹੜ੍ਹ ਆਇਆ ਸੀ ਤੁਸੀਂ ਫਿਰ ਇੱਥੇ ਰਹੇ ਕਿ ਉੱਚੀ ਜਗ੍ਹਾ ਤੇ ਚਲੇ ਗਏ?
ਅਸੀਂ ਪਹਿਲਾਂ ਚਲ ਗਏ ਹਾਂ। ਮਾਈ ਜੀ ਆਈ ਤੇ ਅਸੀਂ ਚਲ ਗਏ। ਅਸੀਂ ਆਖਿਆ ਚਲ ਮਾੜਾ ਮੋਟਾ ਪਾਣੀ ਆਉਣਾ, ਇੰਨਾ ਕਿਹੜਾ ਆਉਣ ਡਿਆ।
ਅੱਛਾ, ਅੱਛਾ।
ਹੱਦੋਂ ਵੱਧ
उस तरफ से रास्ता आ रहा
ਤੁਸੀਂ ਬੱਚਿਆਂ ਨੂੰ ਲੈ ਕੇ ਉੱਚੀ ਜਗ੍ਹਾ ਚਲੇ ਗਏ?
ਹਾਂਜੀ, ਅਸੀਂ ਸੇਫ ਜਗ੍ਹਾ ਤੇ ਚਲੇ ਗਏ।
ਜਾਨੀ ਨੁਕਸਾਨ ਬਚ ਗਿਆ, ਮਾਲੀ ਬਹੁਤ ਹੋਇਆ।
ਹਾਂਜੀ, ਆਪਾਂ ਜਾਨ ਬਚ ਗਈ ਆ, ਬਾਕੀ ਨੁਕਸਾਨ ਬਹੁਤ ਜ਼ਿਆਦਾ।
ਤੁਸੀਂ ਕੀ ਚਾਹੁੰਦੇ ਜੇ?
ਅਸੀਂ ਮੰਗ ਚਾਹੁੰਦੇ ਹਾਂ ਕਿ ਚਲੋ ਜੋ ਸਰਦਾ ਬਣਦਾ। ਹਾਂਜੀ।
ਠੀਕ ਹੈ, ਠੀਕ ਹੈ ਭੈਣ ਜੀ, ਠੀਕ ਹੈ।